ਲਓ ਵੀ ਸੱਜਣੋ, ਝੋਟੀ ਦਾ ਤੁਹਾਨੂੰ ਆਪਾਂ ਅਡਰ ਦਿਖਾਉਣ ਜਾ ਰਹੇ ਹਾਂ। ਓਪਰਾ ਕਰਦੀ ਸੀ ਥੋੜਾ ਜਿਹਾ ਬਗਾਨੇ ਬੰਦੇ ਦਾ। ਥਣਾਂ ਦਾ ਗੈਪ ਦੇਖ ਲਓ, ਬਹੁਤ ਚੰਗੀ ਝੋਟੀ ਹੈ, ਚੰਗੀ ਤਿਆਰ ਹੋਈ ਹੈ। ਬਹੁਤ ਸੋਹਣਾ ਗੈਪ ਹੈ ਝੋਟੀ ਦਾ ਥਣਾਂ ਦਾ, ਚੰਗੀ ਲਿਓਟੀ ਲੱਗੀ ਹੋਈ ਹੈ। ਥਣਾਂ ਦਾ ਗੈਪ ਦੇਖ ਸਕਦੇ ਹੋ ਤੁਸੀਂ। ਆਪਾਂ ਥੋੜਾ ਜਿਹਾ ਹੋਰ ਨੇੜੇ ਲਿਆ ਕੇ ਦਿਖਾਉਣੇ ਆ, ਬਾਕੀ ਡਿਟੇਲ ਆਪਾਂ ਨੂੰ ਬਾਈ ਨੇ ਦੇਤੀ। ਥੋੜਾ ਜਿਹਾ ਓਪਰਾ ਕਰਕੇ ਡਰਦੀ ਹੈ, ਦਿਨ ਪੂਰੇ ਹੋਏ ਪਿਆ, ਚੰਗੀ ਸੀਮਨ ਦੀ ਝੋਟੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਗੱਗੂ ਦੇ ਘਰੋਂ ਹੈ। ਬਾਈ ਕੋਲੇ ਕੱਟੀ ਆ, ਪਹਿਲਣ ਝੋਟੀ ਆ ਵੀ ਗੱਬਣ ਹੈਗੀ। ਦੇਖਦੇ ਆ ਕਿੰਨੇ ਦਿਨ ਰਹਿ ਗਏ, ਬਾਈ ਨੂੰ ਸਾਰੀ ਆਪਾਂ ਡਿਟੇਲ ਲੈਨੇ ਆ।
ਰੋਕ ਲੈ ਇੱਥੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਗੀਤੇ।
ਸਤਿ ਸ਼੍ਰੀ ਅਕਾਲ ਬਾਈ।
ਗੀਤੇ ਬਾਈ, ਕੀ ਡਿਟੇਲ ਹੈ ਝੋਟੀ ਦੀ?
ਡਿਟੇਲ ਬਾਈ ਗੋਸੇ, ਪਹਿਲਾ ਸੂਆ ਇਸ ਵਾਰ ਸੂਣਾ ਇਹਨੇ।
ਠੀਕ ਹੈ ਜੀ।
ਤੇ ਦਿਨ ਲਗਭਗ ਪੂਰੇ ਹੋਏ ਪਏ ਆ।
ਹਾਂਜੀ।
ਦਸ ਮਹੀਨੇ ਪੰਜ ਦਿਨ ਹੋ ਗਏ, ਮੇਰਾ ਖਿਆਲ ਆ ਵੀ ਦਸ ਮਹੀਨੇ ਦਸ ਤੋਂ ਵੀ ਸੂ ਪੈਂਦਾ ਪਸ਼ੂ।
ਠੀਕ ਹੈ ਜੀ।
ਤੁਸੀਂ ਐ ਮੰਨ ਲਓ ਇਹ ਤੋਂ ਬਾਅਦ ਕਦੋਂ ਵੀ ਸੂ ਸਕਦੀ ਹੈ, ਜਮਾ ਤਿਆਰੀ ਚ ਆ ਝੋਟੀ। ਮਾੜਾ ਜਿਹਾ ਇੱਧਰ ਦਿਖਾ ਦੇ ਬਈ, ਤੋਰ ਕੇ ਦਿਖਾ ਦੇ ਇੱਧਰ ਪਿੱਛੋਂ।
ਠੀਕ ਹੈ ਜੀ। ਦੇਖੋ ਜੀ ਮਿੱਤਰੋ, ਚੰਗੀ ਝੋਟੀ ਹੈ।
ਉਧਰ ਉਧਰ ਤੋਰ ਦੇ, ਇੱਧਰ ਤੋਰ ਦੇ।
ਇਹੋ ਜਿਹੀਆਂ ਝੋਟੀਆਂ ਪਹਾੜੀ ਏਰੀਏ 'ਚ ਬਹੁਤ ਮੰਗ ਹੈ ਇਹੋ ਜਿਹੀਆਂ ਝੋਟੀਆਂ ਦੀ। ਬਹੁਤ ਸੋਹਣਾ ਅਡਰ ਲੱਗਿਆ, ਵਿੱਚ ਥਣਾਂ ਦਾ ਗੈਪ ਬਹੁਤ ਜ਼ਿਆਦੇ ਹੈ ਬਾਈ।
ਹਾਂ, ਬਾਰਾਂ ਤੇਰਾਂ ਲੀਟਰ ਸੀ ਪਰ ਇਹਦੀ ਭੈਣ ਆਪਣੇ ਕੋਲੇ ਘਰ ਦਾ ਰਵਾ, ਸਾਰਾ ਘਰ ਦੀ ਪਾਲੀ ਹੋਈ ਹੈ ਬਈ।
ਇਹਦੀ ਦੁੱਧ ਮਾਂ ਦੇ ਦੁੱਧ ਦਾ ਰਿਕਾਰਡ ਕੀ ਹੈ ਕੀਤੇ? ਠੀਕ ਹੈ, ਚੰਗੀ ਹੈ ਜਾਨੀ ਕਿ।
ਤੇ ਚੰਗੀ ਆ ਹਾਂ, ਚਬਾਈ ਚਬੂਈ ਦੀਆਂ ਵੀ ਚੰਗੀਆਂ, ਨਰਮਾ। ਤੇ ਇਹਦੀ ਭੈਣ ਇਸ ਵਕਤ ਹੁਣ ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਕੱਢਿਆ।
ਠੀਕ ਹੈ।
ਇਹਦਾ ਆਪਾਂ ਬਾਰਾਂ ਨਹੀਂ ਕਹਿੰਦੇ, ਚੌਦਾਂ ਨਹੀਂ ਕਹਿੰਦੇ ਬਾਈ, ਦਸ ਲੀਟਰ ਜਿਹੜੇ ਹਿਸਾਬ ਨਾਲ ਹਵਾਨਾ ਤਿਆਰ ਕਰਿਆ, ਖੁੱਲਾ ਪਾ ਦੂਗੀ ਝੋਟੀ।
ਠੀਕ ਹੈ ਜੀ। ਹਾਂ, ਦਸ ਲੀਟਰ ਦੁੱਧ ਬਹੁਤ ਹੋ ਜਾਂਦਾ ਬਾਈ ਪਹਿਲਣ ਦਾ।
ਹਾਂ, ਦਸ ਲੀਟਰ ਦੁੱਧ ਵੀ ਬਾਈ ਬਹੁਤ ਹੋ ਜਾਂਦਾ ਜਦੋਂ ਆਪਾਂ ਡੱਬੇ ਮਾਰਦੇ ਆ ਕੁਛ।
ਦੇਖੋ।
ਉਹ ਬਾਰਾਂ ਕਹੀ ਚੱਲ, ਚੌਦਾਂ ਕਹੀ ਚੱਲ, ਜਾਇਜ਼ ਜੀ ਗੱਲ ਆਪਾਂ ਦਸ ਕਹਿੰਦੇ ਆ, ਬਾਕੀ ਅਗਲੇ ਦੀ ਸੇਵਾ ਤੇ ਆ।
ਹਾਂਜੀ। ਹਾਂਜੀ।
ਦਸ ਦੇ ਦੇ, ਬਾਰਾਂ ਦੇ ਦੇ, ਹਨਾ। ਪਰ ਆਪਾਂ ਦਸ ਦੀ ਉਮੀਦ ਕਰਕੇ ਕਹਿੰਦੇ ਆ ਵੀ ਝੋਟੀ ਦਸ ਲੀਟਰ ਦੁੱਧ ਆ ਜਿਹੜਾ ਖੁੱਲਾ ਪਾ ਦੂਗੀ।
ਠੀਕ ਹੈ ਜੀ। ਠੀਕ ਹੈ ਜੀ।